ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ Harbhajan Singh, Food and Light Loading Unloading ਮਜ਼ਦੂਰ ਯੂਨੀਅਨ ਵਾਈਸ ਪ੍ਰਧਾਨ ਪੰਜਾਬ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇੱਥੇ ਡੀਸੀ ਕੁਮਾਰ ਸੌਰਵ ਜੀ ਰਹਿ ਗਏ ਆ ਦੋ ਹਜ਼ਾਰ ਉੱਨੀ ਦੇ ਵਿੱਚ, ਜਿਨ੍ਹਾਂ ਨੇ ਸਾਡੇ ਰਜਿਸਟਰ ਨੰਬਰ ਦੀ ਇਨਕੁਆਇਰੀ ਕੀਤੀ ਅਤੇ ਮੇਰੇ ਬਜ਼ੁਰਗ 'ਤੇ ਜਿਹੜੇ ਬਿਆਨ ਦਿੱਤੇ ਸੀਗੇ ਪੰਜਾਬ ਪ੍ਰਧਾਨ ਸੁਖਦੇਵ ਸਿੰਘ 'ਤੇ, ਉਹਨਾਂ ਦੀ ਇਨਕੁਆਇਰੀ ਕੀਤੀ। ਇਨਕੁਆਇਰੀ ਕਰਕੇ ਉਹਨਾਂ ਨੇ ਪੂਰੀ ਬਰੀਕੀ ਨਾਲ ਜਾਂਚ ਕਰਕੇ ਉਹਨਾਂ ਨੇ ਆਰਡਰ ਦਿੱਤੇ ਮਹਿੰਦਰਪਾਲ ਜੀ ਨੂੰ, ਡੀ ਐਫ ਐਸ ਸੀ ਸਾਹਿਬ ਨੂੰ ਬੁਲਾਇਆ ਕੋਲੇ, ਆਰਡਰ ਦਿੱਤੇ ਮਹਿੰਦਰਪਾਲ ਜੀ ਨੂੰ ਵੀ ਉਹ ਲੇਬਰ ਜਿਹੜੀ ਗਲਤ ਕੰਮ ਕਰ ਰਹੀ ਉਹ ਰੋਕੀ ਜਾਵੇ ਅਤੇ ਇਹ ਲੇਬਰ ਰੈਗੂਲਰ ਕੀਤੀ ਜਾਵੇ। ਮਹਿੰਦਰਪਾਲ ਜੀ ਨੇ ਸਾਨੂੰ ਆਲ ਮਟੋਲ ਕਰਕੇ ਕੋਈ ਸਾਨੂੰ ਸਬੂਤ ਉਹਦਾ ਨਹੀਂ ਦਿੱਤਾ ਅਤੇ ਇੰਨਾ ਟਾਈਮ ਸਾਨੂੰ ਦਬਾਇਆ, ਇੰਨਾ ਟਾਈਮ ਸਾਨੂੰ ਦਬਾਇਆ। ਅਸੀਂ ਵਾਰ-ਵਾਰ ਸ਼ਾਸਨ ਪ੍ਰਸ਼ਾਸਨ ਦੇ ਗੇੜੇ ਮਾਰ ਮਾਰ ਕੇ ਸਾਡੀ ਬੁਰੀ ਹਾਲਤ ਹੋ ਗਈ ਹੈ ਕਿ ਜਦ ਕਿ ਸਾਨੂੰ ਕਿਸੇ ਨੇ ਕੋਈ ਇਨਸਾਫ ਨਹੀਂ ਦਿੱਤਾ। ਇੱਥੇ ਸਾਡਾ ਮਕਾਨ ਠੇਕੇਦਾਰਾਂ ਦੇ ਬੰਦਿਆਂ ਦੇ ਕਬਜ਼ੇ ਦੇ ਵਿੱਚ ਆ, ਜਦ ਕਿ ਉਹਨੂੰ ਪੁਲਿਸ ਨੇ ਜਿੰਦਾ ਲਾਇਆ ਸੀਗਾ। ਠੇਕੇਦਾਰ ਖੇਮਚੰਦ ਕਹਿੰਦਾ ਸੀ ਅੱਧੀ ਲੇਬਰ ਇਹਦੀ ਠੇਕੇਦਾਰ ਦੀ ਚੜ੍ਹਾ ਅਤੇ ਅੱਧੀ ਆਪਦੀ ਲਾ ਲਾ ਬਾਬਾ। ਅਸੀਂ ਬਜ਼ੁਰਗ ਨੇ ਇਨਕਾਰ ਕੀਤਾ ਵੀ ਸਾਡਾ ਕੇਸ ਜਿੱਤਿਆ, ਅਸੀਂ ਤਾਂ ਸਰਕਾਰ ਤੋਂ ਪੈਸਾ ਲੈਣਾ, ਸਾਡਾ ਕੇਸ ਜਿੱਤਿਆ ਅਸੀਂ ਤਾਂ ਸਾਰੀ ਲਾਵਾਂਗੇ। ਠੇਕੇਦਾਰ ਖੇਮਚੰਦ ਨੇ ਸਾਨੂੰ ਪੰਜਾਹ ਬੰਦਿਆਂ ਨੂੰ ਬੈਠਿਆਂ ਨੂੰ ਅੰਦਰ ਛੱਡਿਆ, ਐਸ ਐਚ ਓ ਖੇਮਚੰਦ ਨੇ, ਸੌਰੀ, ਪੰਜਾਹ ਬੰਦਿਆਂ ਨੂੰ ਛੱਡ ਕੇ ਉਸ ਤੋਂ ਬਾਅਦ ਉਹਨੇ ਸਾਡੀ ਗੱਲ ਨਹੀਂ ਸੁਣੀ, ਸਾਡੇ ਕਾਗਜ਼ ਸਿੱਟ ਤੇ ਉਹਨੇ। ਉਹ ਤੋਂ ਬਾਅਦ ਸਾਡੇ ਜਿਹੜੇ ਉੱਤੋਂ ਆਰਡਰ ਆਏ ਸੀ ਉਹ ਵੀ ਨੱਪ ਲਏ ਉਹਨੇ, ਉਹਦੇ ਵੀ ਕਾਗਜ਼ ਸਾਡੇ ਰੱਖ ਲਏ ਨੇ ਅਤੇ ਸਾਨੂੰ ਮੁੜ ਕੇ ਨਜ਼ਰਅੰਦਾਜ਼ ਕੀਤਾ ਗਿਆ। ਉਦੋਂ ਦੇ ਲੈ ਕੇ ਅੱਜ ਤੱਕ ਅਸੀਂ ਰੁਲਦੇ ਆ ਰਹੇ ਹਾਂ। ਅਸੀਂ ਵਾਰ-ਵਾਰ ਡੀ ਸੀ, ਐਸ ਐਸ ਪੀ, ਸ਼ਿਕਾਇਤ ਅਫਸਰ, ਹਰ ਅਫਸਰ ਦੇ ਜਾ ਜਾ ਕੇ ਉੱਤੋਂ ਅਫਸਰ ਭੇਜ ਦਿੰਦੇ, ਥਾਣੇ ਦੇ ਵਿੱਚ ਆ ਕੇ ਉਹਨੂੰ ਬਸ ਖਤਮ ਕਰ ਦਿੰਦੇ ਹਾਂ। ਥਾਣੇ ਦੇ ਵਿੱਚ ਵਾਰ-ਵਾਰ ਗਰਮੀ ਦੇ ਵਿੱਚ ਸਾਡੇ ਗੇੜੇ ਵਾਰ-ਵਾਰ ਲਵਾਉਂਦੇ, ਵਾਰ-ਵਾਰ ਲਵਾਉਂਦੇ, ਦੋ ਦੋ ਤਿੰਨ ਤਿੰਨ ਗੇੜੇ ਅਸੀਂ ਮਾਰਦੇ ਹਾਂ, ਪਰ ਸਾਡਾ ਕੋਈ ਵੀ ਸੁਣਾਈ ਨਹੀਂ ਕਰਦਾ। ਹਾਲੀ ਆ ਕਿ ਡੀ ਐਸ ਪੀ ਸਾਹਿਬ ਦੇ ਰੀਡਰ ਨੇ ਮੇਰੇ ਹੱਥ ਦੇ ਵਿੱਚੋਂ ਦਰਖਾਸਤ ਵੀ ਫੜ ਲਈ। ਅਸੀਂ ਦੋ ਬੰਦ ਆਦਮੀ ਸੀ, ਮੇਰਾ ਦੋਸਤ ਨਾਲ ਹੈਗਾ ਸੈਕਟਰੀ ਮੇਰਾ ਡੀਪੂ ਦਾ, ਉਹ ਵੀ ਮੌਜੂਦਾ ਸੀ ਨਾਲ। ਅਸੀਂ ਡੀ ਐਸ ਪੀ ਸਾਹਿਬ ਜਤਿੰਦਰ ਸਿੰਘ ਨੂੰ ਮਿਲਣ ਵਾਸਤੇ ਦ ਲਈ ਸੀ ਐਪਲੀਕੇਸ਼ਨ। ਉਹਨਾਂ ਦੇ ਰੀਡਰ ਨੇ ਮੇਰੇ ਹੱਥ 'ਚੋਂ ਫੜ ਲਈ, ਕਹਿੰਦਾ ਯਾਰ ਸਾਡੇ 'ਤੇ ਭਰੋਸਾ ਨਹੀਂ ਤੁਹਾਨੂੰ, ਤੁਸੀਂ ਸਾਹਿਬ ਨੂੰ ਨਾ ਮਿਲੋ। ਅਸੀਂ ਆਖਿਆ ਚੱਲ ਕੋਈ ਨਹੀਂ ਜਨਾਬ, ਸਾਡਾ ਕੰਮ ਹੋਣਾ ਚਾਹੀਦਾ, ਅਸੀਂ ਤਾਂ ਕੰਮ ਕਰਾਉਣਾ ਚਾਹੁੰਦੇ, ਸਾਨੂੰ ਕੀ ਮਤਲਬ ਅਸੀਂ ਨਹੀਂ ਮਿਲਦੇ। ਪਰ ਉਸ ਤੋਂ ਦਿਨ ਤੋਂ ਲੈ ਕੇ ਅੱਜ ਦੇ ਦਿਨਾਂ ਤੱਕ ਅਸੀਂ ਰੁਲੀ ਜਾ ਰਹੇ ਹਾਂ। ਸ਼ਮਸ਼ੇਰ ਸਿੰਘ ਗਿੱਲ ਇੱਥੇ ਆਇਆ, ਉਹਨਾਂ ਨੇ ਪਰਵਾਨੇ ਪਰਮੂਨੇ ਵੀ ਨੋਟ ਹੋਏ ਹੋਏ ਆ ਜੀ, ਅਤੇ ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਹ ਬੰਦੇ ਨਜਾਇਜ਼ ਕੰਮ ਕਰ ਰਹੇ ਆ, ਜਾਇਜ਼ ਬੰਦੇ ਧੱਕੇ ਖਾਂਦੇ ਫਿਰਦੇ ਆ। ਜੋ ਹੋਇਆ, ਕਿਰਪਾ ਕਰਕੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਅਤੇ ਆਪਦੇ ਭੈਣ ਭਰਾਵਾਂ ਜਥੇਬੰਦੀਆਂ ਨੂੰ ਵੀ ਕਰਨੀ ਚਾਹੁੰਦਾ ਕਿ ਕਿਰਪਾ ਕਰਕੇ ਸਾਡਾ ਸਾਥ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।